Ludhiana ਦੇ ਚੌੜੀ ਸੜਕ ਇਲਾਕੇ ਦੇ ਵਿੱਚ ਇੱਕ ਅੱਠ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ ਬਿਜਲੀ ਦੇ ਝਟਕੇ ਲੱਗਣ ਦੇ ਨਾਲ। ਤੁਹਾਨੂੰ ਇਹ ਦੱਸ ਦਈਏ, ਪਾਣੀ ਜਿਹੜਾ ਹੈ ਉਸ ਇਲਾਕੇ ਦੇ ਵਿੱਚ ਭਰਿਆ ਹੋਇਆ ਸੀਗਾ, ਤਾਂ ਉਸ ਪਾਣੀ ਦੇ ਵਿੱਚ ਬੱਚਾ ਜਿਹੜਾ ਹੈ ਖੇਡ ਰਿਹਾ ਸੀਗਾ ਤੇ ਅਚਾਨਕ ਉਸ ਦੀ ਜਿਹੜੀ ਮੌਤ ਹੋ ਜਾਂਦੀ ਹੈ। ਉਸ ਨੂੰ ਬਿਜਲੀ ਦੇ ਝਟਕੇ ਲੱਗਦੇ ਹਨ, ਕਿਉਂਕਿ ਬਿਜਲੀ ਦੀਆਂ ਨੰਗੀਆਂ ਤਾਰਾਂ ਦਾ ਜਿਹੜਾ ਸੰਪਰਕ ਹੈ ਉਸ ਪਾਣੀ ਦੇ ਨਾਲ ਹੁੰਦਾ ਏ। ਤੇ ਤੁਹਾਨੂੰ ਇਹ ਦੱਸ ਦਈਏ ਕਿ ਇਹ ਜਿਹੜਾ ਇਲਾਕਾ ਹੈ ਚੌੜੀ ਸੜਕ ਦਾ ਇਲਾਕਾ ਹੈ, ਇੱਥੇ ਮੀਂਹ ਪੈਣ ਦੇ ਨਾਲ ਪਾਣੀ ਭਰ ਗਿਆ ਸੀ ਤੇ ਇਸ ਅੱਠ ਸਾਲ ਦੇ ਬੱਚੇ ਨੂੰ ਉਸਦੇ ਘਰਦਿਆਂ ਨੇ ਪਨੀਰ ਲੈਣ ਲਈ ਘਰ ਦੇ ਨਾਲ ਭੇਜਿਆ ਸੀ ਕਰਿਆਨੇ ਦੀ ਦੁਕਾਨ ਤੋਂ। ਤੋਂ ਜਦੋਂ ਪਨੀਰ ਲੈ ਕੇ ਬੱਚਾ ਮੁੜ ਰਿਹਾ ਸੀ ਤੇ ਵਾਪਸੀ ਆਉਂਦੇ ਹੁੰਦੇ ਜਦੋਂ ਪਾਣੀ ਭਰਿਆ ਹੋਇਆ ਸੀ ਸੜਕ ਦੇ ਵਿੱਚ, ਤਾਂ ਹੁੰਦਾ ਹੈ ਕਿ ਬੱਚੇ ਪਾਣੀ ਦੇ ਵਿੱਚ ਖੇਡਣ ਦੇ ਆਦੀ ਹੁੰਦੇ ਨੇ ਤੇ ਖੇਡਦੇ ਹੋਏ ਉਹ ਵੀ ਵਾਪਸ ਆ ਰਿਹਾ ਸੀ। ਲੇਕਿਨ ਜਿੱਦਾਂ ਹੀ ਪਾਣੀ ਦੇ ਵਿੱਚ ਉਹ ਛੜਾਪੀਆਂ ਮਾਰ ਰਿਹਾ ਸੀ, ਛਾਲਾਂ ਮਾਰ ਰਿਹਾ ਸੀ, ਤੇ ਅਚਾਨਕ ਉਹ ਬੇਹੋਸ਼ ਹੋ ਜਾਂਦਾ ਹੈ, ਉਸ ਨੂੰ ਝਟਕਾ ਲੱਗਦਾ ਹੈ ਤੇ ਜਦੋਂ ਉਹਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ ਤਾਂ ਹਸਪਤਾਲ ਦੇ ਵਿੱਚ ਇਹ ਆਖਿਆ ਜਾਂਦਾ ਹੈ ਕਿ ਉਸ ਦੀ ਪਹਿਲਾਂ ਹੀ ਮੌਤ ਜਿਹੜੀ ਹੈ ਉਹ ਹੋ ਚੁੱਕੀ ਹੈ। ਬੜੀ ਹੀ ਮੰਦਭਾਗੀ ਘਟਨਾ ਤੇ ਇਸ ਨੂੰ ਦੇਖਦੇ ਹੋਏ ਉਸਦੇ ਘਰਦਿਆਂ ਨੇ ਧਰਨਾ ਪ੍ਰਦਰਸ਼ਨ ਕੀਤਾ ਪੀਐਸਪੀਸੀਐਲ ਦੇ ਖਿਲਾਫ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਖਿਲਾਫ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਦੋ ਘੰਟੇ ਲਈ। ਤੇ ਪੁਲਿਸ ਨੇ ਉਹਨਾਂ ਨੂੰ ਆਖਿਆ ਕਿ ਉਹ ਜਿਹੜੇ ਬੱਚੇ ਦੀ ਲਾਸ਼ ਹੈ ਉਸ ਨੂੰ ਸਿਵਲ ਹਸਪਤਾਲ ਲੈ ਚੱਲਣ, ਲੇਕਿਨ ਉਹਨਾਂ ਦੇ ਜਿਹੜੇ ਮਾਪੇ ਤੇ ਹੋਰ ਸਗੇ ਸੰਬੰਧੀ ਸੀ ਉਹਨਾਂ ਨੇ ਇਸ ਗੱਲ ਦੇ ਵਿੱਚ ਜਿਹੜਾ ਹੈ ਸਹਿਯੋਗ ਨਹੀਂ ਦਿੱਤਾ ਤੇ ਉਹਨਾਂ ਨੇ ਆਖਿਆ ਕਿ ਉਹ ਧਰਨਾ ਪ੍ਰਦਰਸ਼ਨ ਕਰਨਗੇ ਜਦੋਂ ਤੱਕ ਜਿਹੜਾ ਮਾਮਲਾ ਹੈ ਦਰਜ ਨਹੀਂ ਹੁੰਦਾ। ਉਹ ਚਾਹੁੰਦੇ ਹਨ ਕਿ ਪੀਐਸਪੀਸੀਐਲ ਦੇ ਖਿਲਾਫ ਜਿਹੜਾ ਹੈ ਮਾਮਲਾ ਦਰਜ ਕੀਤਾ ਜਾਵੇ ਤੇ ਪੁਲਿਸ ਨੇ ਜਿਹੜਾ ਹੈ ਅਣਪਛਾਤੇ ਆਫੀਸ਼ੀਅਲਸ ਦੇ ਖਿਲਾਫ ਮਾਮਲਾ ਜਿਹੜਾ ਹੈ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਖਿਲਾਫ ਜਿਹੜਾ ਹੈ ਦਰਜ ਕਰ ਲਿਆ ਹੈ, ਉਹਨਾਂ ਅਣਪਛਾਤੇ ਅਧਿਕਾਰੀਆਂ ਦੇ ਖਿਲਾਫ। ਤੁਹਾਨੂੰ ਇਹ ਵੀ ਦੱਸ ਦਈਏ, ਇਸ ਮੌਕੇ ਦੇ ਉੱਪਰ ਕੁਝ ਸੋਸ਼ਲ ਐਕਟਿਵਿਸਟ ਵੀ ਜਿਹੜੇ ਲੁਧਿਆਣਾ ਦੇ ਹੈਗੇ ਨੇ, ਸਮਾਜ ਸੇਵੀ, ਉੱਥੇ ਪੁੱਜਦੇ ਨੇ ਅਤੇ ਉਹਨਾਂ ਨੇ ਸਵਾਲ ਚੁੱਕੇ ਨੇ ਸਰਕਾਰ ਦੇ ਫ੍ਰੀ ਬਿਜਲੀ ਦੇਣ ਦੇ ਫੈਸਲੇ ਦੇ ਉੱਪਰ। ਉਹਨਾਂ ਨੇ ਇਹ ਪੁੱਛਿਆ ਕਿ ਇਸ ਤੋਂ ਵਧੀਆ ਤਾਂ ਦੋ ਰੁਪਏ ਯੂਨਿਟ ਸਰਕਾਰ ਬਿਜਲੀ ਦਾ ਕਿਰਾਇਆ ਵਸੂਲ ਲਵੇ ਅਤੇ ਇਦਾਂ ਦੀਆਂ ਜੋ ਅਣਗਹਿਲੀਆਂ ਨੇ ਉਹ ਨਾ ਹੋਣ, ਕਿਉਂਕਿ ਨੰਗੀਆਂ ਤਾਰਾਂ ਦੱਸਿਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਨੰਗੀਆਂ ਤਾਰਾਂ ਜਿਹੜੀ ਪਾਣੀ ਨਾਲ ਸੰਪਰਕ ਚ ਆਈਆਂ ਨੇ ਉਹਦੇ ਕਰਕੇ ਜਿਹੜਾ ਹੈ ਝਟਕਾ ਲੱਗਿਆ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜੇ ਸਮੇਂ ਸਿਰ ਨੰਗੀਆਂ ਤਾਰਾਂ ਨੂੰ ਢੱਕ ਲਿਆ ਜਾਂਦਾ, ਜੇ ਲਾਈਨਮੈਨ ਹੁੰਦਾ ਪ੍ਰੋਪਰ, ਬਿਜਲੀ ਵਾਲੇ ਹੁੰਦੇ ਕੰਮ ਤੇ ਹੁੰਦੇ, ਤਾਂ ਇਹ ਜਿਹੜਾ ਕੰਮ ਹੈ ਉਹ ਨਹੀਂ ਹੋਣਾ ਸੀ ਤੇ ਤਾਰਾਂ ਢੱਕੀਆਂ ਹੁੰਦੀਆਂ ਤੇ ਪਾਣੀ ਦੇ ਵਿੱਚ ਜਿਹੜਾ ਕਰੰਟ ਹੈ ਉਹ ਨਹੀਂ ਆਉਣਾ ਸੀ। ਹਾਲਾਂਕਿ ਅਜੇ ਕਨਫਰਮ ਨਹੀਂ ਹੋਇਆ ਕਿ ਉਹ ਪਾਣੀ ਦੇ ਵਿੱਚ ਕਰੰਟ ਕਿਵੇਂ ਆਇਆ, ਕਿ ਕਿਆ ਵਾਕਈ ਉਹ ਤਾਰਾਂ ਤੋਂ ਆਇਆ, ਲੇਕਿਨ ਇਹ ਜਿਹੜੇ ਪ੍ਰਸ਼ਨ ਚਿੰਨ੍ਹ ਨੇ ਸਮਾਜ ਸੇਵੀਆਂ ਨੇ ਜਾ ਕੇ ਉੱਥੇ ਚੁੱਕੇ ਨੇ। ਤੁਹਾਨੂੰ ਇਹ ਦੱਸ ਦਈਏ, ਪੰਜਾਬ ਦੇ ਵਿੱਚ ਬਿਜਲੀ ਜਿਹੜੀ ਹੈ ਉਹ ਕੁਝ ਯੂਨਿਟ ਤੱਕ ਮੁਫਤ ਮਿਲਦੀ ਹੈ ਤੇ ਉਸ ਤੋਂ ਬਾਅਦ ਜੇ ਬਿੱਲ ਹੋਵੇ ਤਾਂ ਉਹਦਾ ਚਾਰਜ ਹੁੰਦਾ ਹੈ। ਕਾਫੀ ਲੋਕਾਂ ਨੂੰ, ਲਗਭਗ ਸੱਤਰ ਅੱਸੀ ਫੀਸਦੀ ਲੋਕਾਂ ਨੂੰ ਇਹਦਾ ਜਿਹੜਾ ਫਾਇਦਾ ਹੈ ਹੋ ਰਿਹਾ ਤੇ ਇਹਦੇ ਨਾਲ ਇਦਾਂ ਦੀਆਂ ਜਿਹੜੀ ਘਟਨਾਵਾਂ ਨੇ ਉਹਦੇ ਉੱਪਰ ਸਵਾਲ ਜ਼ਰੂਰ ਚੁੱਕਿਆ ਜਾਵੇਗਾ ਕਿ ਕਿਆ ਇਹ ਫ੍ਰੀ ਬਿਜਲੀ ਕਾਰਨ ਹੋ ਰਿਹਾ। ਲੇਕਿਨ ਲੋੜ ਹੈਗੀ ਹੈ ਕਿ ਮੇਨਟੇਨੈਂਸ ਜਿਹੜੀ ਹੈ, ਖਾਸ ਕਰਕੇ ਮੌਨਸੂਨ ਦੇ ਸਮੇਂ ਜਦੋਂ ਮੀਂਹ ਪੈਂਦਾ ਹੈ, ਉਦੋਂ ਖਾਸ ਡਿਊਟੀ ਬਣ ਜਾਂਦੀ ਹੈ ਬਿਜਲੀ ਡਿਪਾਰਟਮੈਂਟ ਦੀ ਕਿ ਪੂਰੀ ਜਾਂਚ ਪੜਤਾਲ ਹੋਵੇ, ਕਿਤੇ ਤਾਰਾਂ ਨੰਗੀਆਂ ਤਾਂ ਨਹੀਂ ਹੈਗੀਆਂ, ਕੋਈ ਦਿੱਕਤ ਤਾਂ ਨਹੀਂ ਹੈਗੀ ਇਹਨਾਂ ਲਾਈਨਾਂ ਦੇ ਵਿੱਚ, ਕਿਉਂਕਿ ਜਦੋਂ ਮੀਂਹ ਪੈਂਦਾ ਹੈ ਬਹੁਤ ਜ਼ਿਆਦਾ ਉਦੋਂ ਬੜਾ ਔਖਾ ਹੋ ਜਾਂਦਾ ਹੈ ਇਸ ਨੂੰ ਰਿਪੇਅਰ ਕਰਨਾ। ਸੋ ਪਹਿਲਾਂ ਹੀ ਸਾਰੇ ਰਿਪੇਅਰ ਦੇ ਜਿਹੜੇ ਕੰਮ ਨੇ ਉਹ ਮੁਕਾਉਣੇ ਪੈਣਗੇ ਬਿਜਲੀ ਡਿਪਾਰਟਮੈਂਟ ਨੂੰ। ਹਜੇ ਤਾਂ ਪ੍ਰੀ ਮੌਨਸੂਨ ਸ਼ਾਵਰ ਆਇਆ, ਜਦੋਂ ਪੂਰਾ ਮੌਨਸੂਨ ਸ਼ਾਵਰ ਆਵੇਗਾ ਤਾਂ ਜਿਹੜੀ ਸਥਿਤੀ ਹੈ ਹੋਰ ਗੰਭੀਰ ਹੋ ਸਕਦੀ ਹੈ। ਹਾਲ ਦੀ ਘੜੀ ਜੋ ਪਰਿਵਾਰ ਹੈ ਉਹ ਅੱਠ ਸਾਲਾ ਮੁੰਡੇ ਦਾ ਕਾਫੀ ਸ਼ੋਕ ਦੇ ਵਿੱਚ ਹੈ ਤੇ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਹੋਰ ਵੀ ਹੋਈਆਂ ਨੇ। ਇੱਕ ਦੋ ਦਿਨਾਂ ਦੇ ਵਿੱਚ ਇੱਕ ਮੈਰਿਡ ਔਰਤ ਦੇ ਨਾਲ ਵੀ ਇਦਾਂ ਹੋਇਆ ਤੇ ਇੱਕ ਹੋਰ ਵਿਅਕਤੀ ਦੇ ਨਾਲ ਵੀ ਇਦਾਂ ਹੋਇਆ, ਤੋਂ ਤਿੰਨ ਜਾਨਾਂ ਟੋਟਲ ਮਿਲਾ ਕੇ ਇਲਾਕੇ ਦੇ ਵਿੱਚ ਗਈਆਂ ਨੇ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ।